ਮੇਰੀ ਬੇਨਤੀ ਹੈ, ਅੱਜ ਟਰੱਕ ਯੂਨੀਅਨ ਨੇ ਸੇਵਾ ਦਾ ਮੌਕਾ ਦਿੱਤਾ ਹੈ, ਤਾਂ ਜਿੰਨੇ ਵੀ ਮੇਰੇ ਵੀਰ ਟਰੱਕ ਯੂਨੀਅਨ ਸੰਗਰੂਰ ਤੇ ਚੰਗੀ ਤਰ੍ਹਾਂ ਘੋਖ ਕੇ, ਜੋੜ ਕੇ ਸਮੁੱਚੀ ਟਰੱਕ ਯੂਨੀਅਨ ਜਿਨ੍ਹਾਂ ਨੇ ਇਹ ਮਿਲ ਜਾਣਗੇ, ਸਾਨੂੰ ਬਖਸ਼ ਦਿਓ, ਰੱਖੂਗਾ, ਕਿਸੇ ਤੁਹਾਡੀ ਕਿਤੇ ਬੇਇੱਜ਼ਤੀ ਨਹੀਂ ਹੋਣ ਦਊ। ਇਹ ਇੰਨਾ ਕਹਿੰਦਾ ਹੋਇਆ ਮੈਂ
ਕੀ ਨਾਮ ਹੈ ਭਾਜੀ?
ਮੇਰਾ ਨਾਮ ਰਣਦੀਪ ਸਿੰਘ ਮਿੰਟੂ ਹੈ।
ਮਿੰਟੂ ਜੀ, ਅੱਜ ਸਰਬਸੰਮਤੀ ਨਾਲ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਵੇਂ ਅੱਜ ਟਰੱਕ ਯੂਨੀਅਨ ਸੰਗਰੂਰ ਨੇ ਸਰਬਸੰਮਤੀ ਨਾਲ ਮੈਨੂੰ ਚੁਣਿਆ ਹੈ, ਮੈਂ ਇਹਨਾਂ ਦਾ ਜਿਹੜਾ ਮੁੱਲ ਹੈ ਉਹ ਕੰਮ ਕਰਾ ਕੇ ਮੋੜੂੰਗਾ। ਉੱਪਰੋਂ ਸਾਡੇ ਤੇ ਜਿਹੜਾ ਆਸ਼ੀਰਵਾਦ ਹੈ ਸ੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ, ਸਾਡੀ ਭੈਣ ਐਮਐਲਏ ਸੰਗਰੂਰ ਭਰਾਜ, ਤੇ ਇਹਨਾਂ ਨੇ ਅੱਜ ਵਿਸ਼ਵਾਸ ਦਿਵਾਇਆ ਹੈ ਵੀ ਟਰੱਕ ਯੂਨੀਅਨ ਸੰਗਰੂਰ ਦਾ ਕਦੇ ਵੀ ਅਸੀਂ ਕੰਮ ਮੱਠਾ ਨਹੀਂ ਪੈਣ ਦੇਵਾਂਗੇ।
ਐਮਐਲਏ ਸਾਹਿਬ ਨਾਲ ਕੀ ਗੱਲਬਾਤ ਹੋਈ ਹੈ? ਤੁਸੀਂ ਸਟੇਜ ਤੇ ਵੀ ਐਮਐਲਏ ਸਾਹਿਬ ਨਾਲ।
ਐਮਐਲਏ ਸਾਹਿਬ ਨੂੰ ਮੈਂ ਮਿਲਣ ਗਿਆ ਸੀ ਸਵੇਰੇ। ਅਸੀਂ ਉਹਨਾਂ ਨੂੰ ਬੇਨਤੀ ਕਰਨ ਗਏ ਤੇ ਵੀ ਸਾਡੇ ਟਰੱਕ ਆਪਰੇਟਰ ਸਰਬਸੰਮਤੀ ਨਾਲ ਅੱਜ ਪ੍ਰਧਾਨ ਚੁਣਨ ਨੂੰ ਕਹਿੰਦੇ ਨੇ, ਅਸੀਂ ਪਾਠ ਪ੍ਰਕਾਸ਼ ਕਰਾਇਆ, ਅਰਦਾਸ ਕਰਾਉਣੀ ਹੈ ਵੀ ਤੁਹਾਡਾ ਕੀ ਹੁਕਮ ਹੈ। ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਮੇਰੇ ਤੋਂ ਕੰਮ ਕਰਾ ਲਓ, ਜੋ ਵੀ ਕਰਾਉਣਾ ਹੈ, ਟਰੱਕ ਯੂਨੀਅਨ ਦਾ ਕਰਾਉਣਾ, ਟੈਂਡਰਾਂ ਦਾ ਕਰਾਉਣਾ, ਔਰ ਪ੍ਰਧਾਨੀ ਦੇ ਵਿੱਚ ਮੈਂ ਕੋਈ ਦਖਲਅੰਦਾਜ਼ੀ ਨਹੀਂ ਦੇਊ। ਜਿਹੜਾ ਟਰੱਕ ਯੂਨੀਅਨ ਦਾ ਸਾਡਾ ਕੰਮ ਹੁੰਦਾ, ਸਾਡਾ ਕੰਮ ਹੁੰਦਾ ਇੱਕ ਤਾਂ ਸਪੈਸ਼ਲ, ਜਿਹੜਾ ਅਸੀਂ ਮਾਲ ਆ ਗੋਡਾਊਨਾਂ ਚੋਂ ਭਰ ਕੇ ਟ੍ਰੇਨ ਚ ਲੱਦਦੇ ਹਾਂ, ਉਹਨੂੰ ਸਪੈਸ਼ਲ ਕਹਿੰਦੇ ਆ। ਸਾਡਾ ਉਹ ਕੰਮ ਹੈ ਜਿਹੜਾ ਉਹ ਇੱਕ ਠੇਕੇਦਾਰ ਨੇ ਪਾਇਆ ਹੋਇਆ, ਅੰਬਾਲੇ ਦੀ ਪਾਰਟੀ ਆ ਉਹ। ਉਹ ਪਿਛਲੀ ਵਾਰ ਅਸੀਂ ਉਹਦਾ ਕੰਮ ਦੱਬ ਘੁੱਟ ਕੇ ਚਲਾਤਾ, ਕਿਉਂਕਿ ਸਾਡੇ ਜਿਹੜੇ ਹੈਗੇ ਮੇਨ ਬੰਦੇ ਮੇਰੇ ਸ਼ੱਕ ਨਾਲ ਉਹਨਾਂ ਨਾਲ ਜੁੜੇ ਹੋਏ ਸੀ, ਪਰ ਅਸੀਂ ਫਿਰ ਵੀ ਕੰਮ ਕੀਤਾ। ਹੁਣ ਉਹਨਾਂ ਦਾ ਟੈਂਡਰ ਨਵਾਂ ਆਇਆ, ਜਿਹਦੇ ਵਿੱਚ ਸਾਡੀ ਯੂਨੀਅਨ ਨੇ ਵਿਰੋਧ ਕੀਤਾ ਵੀ ਸਾਡੇ ਰੇਟ ਵਧਾਏ ਜਾਣ। ਰੇਟ ਉਹ ਪ੍ਰੋਫਿਟ ਜ਼ਿਆਦਾ ਭਾਲਦੇ ਆ, ਸਾਡਾ ਇੱਧਰੋਂ ਰੇਟ ਵੀ ਹੈ ਜਿਹੜਾ ਘੱਟ ਹੈ, ਤੇਲ ਮਹਿੰਗਾ ਹੈ। ਸਾਡਾ ਜੇ ਡਰਾਈਵਰ ਹੈ ਕੋਈ ਭਾਈ, ਅਸੀਂ ਉਹਨੂੰ ਭੇਜਦੇ ਹਾਂ ਤਾਂ 1000 ਰੁਪਈਆ ਅਸੀਂ ਉਹਨੂੰ ਇੱਕ ਚੱਕਰ ਦਾ ਦਿੰਦੇ ਹਾਂ। ਸਾਨੂੰ ਕੁਛ ਨਹੀਂ ਬਚਦਾ, ਸਾਡੀ ਗੱਡੀ ਦੀ ਜਿਹੜੀ ਟੁੱਟ ਮੁਰੰਮਤ ਹੈ ਉਹ ਸਾਡੇ ਗਲ ਪੈਂਦੀ ਹੈ। ਇਸ ਤਰ੍ਹਾਂ ਆ ਗਿਆ ਸੀਜ਼ਨਾਂ ਦਾ ਕੰਮ। ਜਿਹੜਾ ਸੀਜ਼ਨ ਹੈ, ਜਿਹਨੂੰ ਅਸੀਂ ਜੀਰੀ ਦਾ ਸੀਜ਼ਨ ਲੇਬਰ ਐਂਡ ਕਾਟੇਜ ਕਹਿੰਦੇ ਹਾਂ, ਇਹ ਅੱਗੇ ਟੁੱਟ ਕੇ ਹੁੰਦਾ ਸੀਗਾ, ਲੇਬਰ ਅੱਡ ਕੰਮ ਕਰਦੀ ਸੀ, ਯੂਨੀਅਨ ਅੱਡ ਕਰਦੀ ਸੀ। ਹੁਣ ਇਹ ਉੱਪਰੋਂ ਪੰਜਾਬ ਸਰਕਾਰ ਦੀ ਹਦਾਇਤ ਹੈ ਵੀ ਇਹ ਇੱਕ ਟੈਂਡਰ ਹੋਊਗਾ, ਇੱਕ ਥਾਵੇਂ ਹੋਊਗਾ, ਉਹਦੇ 'ਚ ਲੇਬਰ ਵੀ ਸਾਡੇ ਨਾਲ ਕੰਮ ਕਰੂਗੀ, ਅਸੀਂ ਉਹਨਾਂ ਨਾਲ ਕਰਾਂਗੇ, ਜੁੜ ਕੇ ਕੰਮ ਹੋਊ। ਉਹਦੇ ਵਿੱਚ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਠੇਕੇਦਾਰਾਂ ਨੂੰ ਵੀ ਸਾਡੀ ਟਰੱਕ ਯੂਨੀਅਨ ਤੇ ਟੈਂਡਰ ਨਾ ਪਾਇਆ ਜਾਵੇ। ਜੇਕਰ ਕੋਈ ਰੇਟ ਘਟਾ ਵਧਾ ਕੇ ਟੈਂਡਰ ਪਾਉਂਦਾ ਹੈ ਤਾਂ ਅਸੀਂ ਕੰਮ ਨਹੀਂ ਕਰਨਾ। ਅਸੀਂ ਕੰਮ ਦੀ ਕੋਈ ਧਮਕੀ ਨਹੀਂ ਦਿੰਦੇ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਟਰੱਕਾਂ ਦਾ ਮਾੜਾ ਹਾਲ ਹੈ। ਇੱਥੇ 600 ਟਰੱਕ ਹੈ ਜਿਹੜਾ ਅਜੇ ਖੜੂਗਾ, ਤਾਂ ਕਿੰਨਾ ਬੁਰਾ ਹਾਲ ਹੋਣਾ ਹੈ। ਔਰ ਲੋਕਾਂ ਦੇ ਘਰ 'ਚ ਆ ਜਿਹੜੀ ਰੋਜੀ ਰੋਟੀ ਦਾ ਵੀ ਸਵਾਲ ਹੈ। ਠੇਕੇਦਾਰਾਂ ਦੇ ਤਾਂ ਬਹੁਤ ਵੱਡੇ ਵੱਡੇ ਮਹਿਲ ਨੇ, ਸਾਡੇ ਵਾਲਿਆਂ ਦੇ ਬਾਲੇ ਟੁੱਟੀ ਜਾਂਦੇ ਆ। ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਗਰੀਬਾਂ ਦਾ ਕੰਮ ਨਾ ਖੋਹੋ। ਜਿਹੜੀਆਂ ਯੂਨੀਅਨਾਂ ਠੇਕੇਦਾਰਾਂ ਤੋਂ ਕੰਮ ਲੈਂਦੀਆਂ ਨੇ, ਕਰਦੇ ਨੇ ਠੇਕੇਦਾਰ, ਉਹਨਾਂ ਦਾ ਕਰ ਲਓ, ਪਰ ਅਸੀਂ ਆਪਦਾ ਕੰਮ ਆਪ ਕਰਦੇ ਹਾਂ, ਆਪ ਕਰਦੇ ਆਏ ਹਾਂ, ਆਪ ਕਰਾਂਗੇ।
ਜੇ ਵੋਟਾਂ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਵੋਟਾਂ ਪਵਾ ਕੇ ਪ੍ਰਧਾਨ ਨੂੰ ਚੁਣਿਆ ਜਾਂਦਾ, ਪਰ ਤੁਹਾਨੂੰ ਸਰਬਸੰਮਤੀ ਨਾਲ।
ਇਹਦੇ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਟਰੱਕ ਯੂਨੀਅਨਾਂ ਜਿਹੜੀਆਂ ਹੈਗੀਆਂ ਉਹ ਪਿਛਲੀ ਕਾਂਗਰਸ ਦੇ ਰਾਜ ਵੇਲੇ, ਕੈਪਟਨ ਅਮਰਿੰਦਰ ਸਿੰਘ ਵੇਲੇ ਤੋੜੀਆਂ ਗਈਆਂ ਸੀ। ਉਸ ਤੋਂ ਬਾਅਦ ਇਲੈਕਸ਼ਨ ਨਹੀਂ ਕਿਤੇ ਹੋਈ। ਜੇ ਕਿਤੇ ਇਲੈਕਸ਼ਨ ਹੋਈ ਹੈ ਤਾਂ ਉਹ ਚੋਰੀ ਛਪੇ ਪ੍ਰਸ਼ਾਸਨ ਤੋਂ ਪਰਦੇ ਨਾਲ ਭਾਈਚਾਰੇ ਨੇ ਆਪਦੇ ਆਪ ਬੈਠ ਕੇ ਕਰੀ ਹੈ। ਕੋਈ ਉਹਦੇ ਵਿੱਚ ਤਹਿਸੀਲਦਾਰ ਸਾਹਿਬਾਨ ਜਾਂ ਕੋਈ ਐਸਡੀਐਮ ਸਾਹਿਬ ਕੋਈ ਮੌਜੂਦ ਨਹੀਂ ਹੁੰਦਾ। ਉਹ ਗੱਲ ਇਹ ਹੈ ਵੀ ਸਾਡਾ ਭਾਈਚਾਰਾ ਆਪਦੇ ਆਪ ਆਪਦਾ ਕੋਈ ਨੇਤਾ ਚੁਣਨਾ ਚਾਹੁੰਦਾ ਤਾਂ ਚੁਣ ਸਕਦਾ, ਉਹਦੇ 'ਤੇ ਕੋਈ ਬੰਦਿਸ਼ ਨਹੀਂ। ਹਾਂ, ਇੱਕ ਜ਼ਰੂਰ ਅਸੀਂ ਦੇਖਦੇ ਹਾਂ ਵੀ ਜਿਹੜਾ ਅਸੀਂ ਨੇਤਾ ਚੁਣੀਏ, ਕੀ ਉਹ ਕੰਮਕਾਰ ਕਰਾ ਸਕਦਾ, ਕੀ ਉਹਨੂੰ ਪ੍ਰਸ਼ਾਸਨ ਸਾਥ ਦੇਊਗਾ? ਦੇਖੋ, ਪ੍ਰਸ਼ਾਸਨ ਬਿਨਾਂ ਸਾਡਾ ਕੁਛ ਨਹੀਂ ਹੈ। ਅਸੀਂ ਧੰਨਵਾਦੀ ਹਾਂ ਸਾਡੇ ਪ੍ਰਸ਼ਾਸਨ ਸੰਗਰੂਰ ਦੇ, ਜਿਨ੍ਹਾਂ ਨੇ ਕਦੇ ਵੀ ਸਾਡੀ ਟਰੱਕ ਯੂਨੀਅਨ ਨੂੰ ਅਣਗੌਲਿਆ ਨਹੀਂ ਕੀਤਾ। ਉਲਟਾ ਜੇ ਅਸੀਂ ਕਹਿ ਦਈਏ ਵੀ ਅਸੀਂ ਟਰੱਕ ਯੂਨੀਅਨ ਤੋਂ ਸਾਡਾ ਮਾਨ ਸਨਮਾਨ ਕੀਤਾ। ਅਸੀਂ ਇਸ ਗੱਲ ਦੇ ਬਹੁਤ ਬਹੁਤ ਐਸਐਸਪੀ ਸਾਹਿਬ ਦੇ, ਡੀਸੀ ਸਾਹਿਬ ਦੇ ਰਿਣੀ ਹਾਂ ਵੀ ਉਹਨਾਂ ਨੇ ਕਦੇ ਸਾਡੀ ਟਰੱਕ ਯੂਨੀਅਨ ਨੂੰ ਅੱਖੋਂ ਪਰੋਖੇ ਨਹੀਂ ਕੀਤਾ। ਜਦੋਂ ਵੀ ਬੇਨਤੀ ਲੈ ਕੇ ਗਿਆ, ਉਹਨਾਂ ਨੇ ਸਾਡੇ ਕੰਮਾਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ।
ਕੀ ਨਾਮ ਹੈ ਭਾਜੀ?
ਪਰਮਜੀਤ ਸਿੰਘ ਵਾਲੀਆਂ।
ਵਾਲੀਆ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਸਰਬਸੰਮਤੀ ਨਾਲ ਮਿੰਟੂ ਜੀ ਨੂੰ ਪ੍ਰਧਾਨ ਚੁਣਿਆ ਗਿਆ ਟਰੱਕ ਯੂਨੀਅਨ?
ਅਸੀਂ ਸਾਰੇ ਚਾਹੁੰਦੇ ਹਾਂ, ਬਹੁਤ ਵਧੀਆ ਬੰਦੇ ਨੇ ਇਹ, ਸਾਰਿਆਂ ਦੀ ਸੰਮਤੀ ਨਾਲ ਹੋਊ, ਅਸੀਂ ਇਹਨਾਂ ਦਾ ਸਾਥ ਦੇਵਾਂਗੇ ਸਾਰੇ।
ਜਿਵੇਂ ਕਿ ਦਿੱਕਤਾਂ ਦੱਸੀਆਂ ਨੇ, ਦਿੱਕਤਾਂ ਦਾ ਖੁੱਲ੍ਹ ਕੇ ਸਾਥ ਦੇਣਗੇ ਟਰੱਕ ਯੂਨੀਅਨ ਦੇ ਜਿਹੜੇ ਭਰਾ ਕੰਮ?
ਮੇਰੇ ਟਾਈਮ ਵੀ ਆਈਆਂ ਸੀ ਇਹ, ਮੈਂ ਉਹ ਸੋਲਵ ਕਰਿਆ ਸਾਰਾ, ਪਰ ਉਸ ਤੋਂ ਬਾਅਦ ਵਾਲੇ ਪ੍ਰਧਾਨਾਂ ਨੇ ਉਹ ਛੱਡਤਾ, ਪਤਾ ਨਹੀਂ ਕਿਸ ਤਰ੍ਹਾਂ ਸੀ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਪਰ ਮੈਂ ਬਹੁਤ ਸਾਥ ਦਿੱਤਾ ਯੂਨੀਅਨ ਦਾ।
ਮਿੰਟੂ ਜੀ ਤੋਂ ਕਿੰਨੀ ਕੁ ਆਸਾਂ?
ਪੂਰੀਆਂ 100%।
ਕੀ ਨਾਮ ਹੈ ਵੀਰ?
ਵੀਰ ਮੇਰਾ ਨਾਮ ਸਨੀ, ਮੈਂ ਟਰੱਕ ਆਪਰੇਟਰ ਹਾਂ ਜੀ ਇਹਦੇ ਸੰਗਰੂਰ। ਸਾਨੂੰ ਜਿਹੜਾ ਪਿਛਲਾ ਪ੍ਰਧਾਨ ਹੈ, ਨਾ ਤਾਂ ਸਾਨੂੰ ਕੋਈ ਹਿਸਾਬ ਦਿੱਤਾ ਗਿਆ ਸੀ ਤੇ ਨਾ ਹੀ ਸਾਡੇ ਸਪੈਸ਼ਲ ਦੇ ਪੈਸੇ ਰੋਕੇ ਗਏ ਨੇ ਬਹੁਤ ਲੰਬੇ ਸਮੇਂ ਤੋਂ। ਅਸੀਂ ਕੰਮ ਕਰਦੇ ਸੀ, ਸਾਨੂੰ ਇਹ ਨਹੀਂ ਸੀ ਕਿ ਵੀ ਸਾਡੇ ਪੈਸੇ ਸਾਨੂੰ ਮਿਲਣਗੇ ਕਿ ਨਹੀਂ ਮਿਲਣੇ। ਸਾਨੂੰ ਇੱਕ ਦਿੱਕਤ, ਸਭ ਤੋਂ ਵੱਡੀ ਪ੍ਰੋਬਲਮ ਇਹ ਸੀ, ਜਿਹੜੀ ਪਰ ਪੇਮੈਂਟ ਸਾਡੀ ਰੋਕੀ ਗਈ ਹੈ, ਜੋ ਸਾਨੂੰ ਪੇਮੈਂਟਾਂ ਰੋਕੀਆਂ ਗਈਆਂ ਨੇ, ਹਜੇ ਤੱਕ ਸਾਡੀਆਂ ਪੇਮੈਂਟਾਂ ਨਹੀਂ ਪਾਈਆਂ ਗਈਆਂ। ਉਸ ਤੋਂ ਬਾਅਦ ਇੱਕ ਟੈਂਡਰ ਦੇ ਸੀ, ਜਿਹੜੇ ਟੈਂਡਰ ਸਾਡੇ ਸਪੈਸ਼ਲ ਦੇ ਗਏ ਸੀਗੇ, ਬਹੁਤ ਹੀ ਘੱਟ ਰੇਟ 'ਤੇ ਇਹਨਾਂ ਨੇ ਸਪੈਸ਼ਲ ਟੈਂਡਰ ਪਾਏ ਤੇ ਸਾਨੂੰ ਉੱਤੋਂ ਕਹਿ ਕੇ ਗਏ ਨੇ ਸਟੇਜ 'ਤੇ ਵੀ ਅਸੀਂ ਤਾਂ ਤੁਹਾਨੂੰ 49 51 ਹੀ ਦੇਵਾਂਗੇ ਜੋ ਸਾਡੇ ਰੇਟ ਬਣਦੇ। ਇਹਦੇ ਨਾਲ ਸਾਰੇ ਜਿਹੜੇ ਆਪਰੇਟਰ ਸੀ ਇਹਨਾਂ ਦੇ ਖਿਲਾਫ ਰਹੇ ਤੇ ਅਸੀਂ ਇੱਕ ਸੰਘਰਸ਼ ਕਮੇਟੀ ਦਾ ਕਿ ਸਾਨੂੰ ਐ ਸੀ ਵੀ ਹਾਂ ਵੀ ਸਾਨੂੰ ਸਭ ਤੋਂ ਵਧੀਆ ਵੀ ਰੁੱਖਾ ਮਿੰਟੂ ਪ੍ਰਧਾਨ ਜੀ ਇੱਕ ਸਾਨੂੰ ਮਿਲੇ, ਵੀ ਸਾਨੂੰ ਵਧੀਆ ਪ੍ਰਧਾਨ ਮਿਲ ਸਕਦੇ ਨੇ ਤੇ ਸਾਡੇ ਜਿਹੜੇ ਸਮੱਸਿਆਵਾਂ ਦਾ ਹੱਲ ਕਰ ਸਕਦੇ ਨੇ।
ਪੂਰਾ ਵਿਸ਼ਵਾਸ ਹੈ ਵੀ ਸਮੱਸਿਆ?
ਸਾਨੂੰ ਪੂਰੇ ਦਾ ਪੂਰਾ ਵਿਸ਼ਵਾਸ ਹੈ ਜੀ। ਇਹ ਪਹਿਲੇ ਵੀ ਸਾਡੇ ਪ੍ਰਧਾਨਗੀ ਕਰਕੇ ਗਏ ਨੇ ਤੇ ਹੁਣ ਵੀ ਅਸੀਂ ਲਿਆਂਦਾ। ਸਾਨੂੰ ਪੂਰਾ ਵਿਸ਼ਵਾਸ ਹੈ ਵੀ ਇਹ ਸਾਡੇ ਜਿਹੜੀਆਂ ਗੱਲਾਂ ਨੇ ਤੇ ਸਾਨੂੰ ਪ੍ਰੋਬਲਮਾਂ ਨੇ, ਉਹ ਪੂਰਾ ਅੱਛੀ ਤਰ੍ਹਾਂ ਸੋਲਵ ਕਰਨਗੇ।